ਮੇਨ ਹਾਰੇ ਜਸ ਗਾਇਓ ਸੰਤ ਜਨਾਮੇ ਹਾਰੇ ਜਸ ਗਾਇਓ ਸੰਤ ਜਨਾਮੇ ਸੰਤ ਜਨਾਮੇ ਹਰ ਜਸ ਗਾਇਓ ਸੰਤ ਜਨਾਮੇ ਹਾਰੇ ਜਸ ਗਾਇਓ ਕੋਟ ਜਨਮ ਕੇ ਦੁਖ ਗਵਾਇਓ ਕੋਟ ਜਨਮ ਕੇ ਦੁਖ ਗਵਾਇਓ ਜੋ ਚਾਹਤ ਸੋ ਧਰਮ ਸੁਖ ਹਰ ਨਾਮ ਵਡਾਏ ਧਾਰੇ ਸੁਖ ਹਰ ਨਾਮ ਵਡਾਏ ਗੁਰ ਪਰਸਾਦ ਨਨਕ ਮਤ ਪਾਏ ਗੁਰ ਪਰਸਾਦ ਨਨਕੇ ਮਾਤੇ ਪਾਏ ਹਰ ਜਸ ਗਾਇਓ ਸੰਤ ਜਨਾ ਮੇ ਹਰ ਜਸ ਗਾਇਓ ਸੰਤ ਜਨਾ ਮੇ ਧਾਰੇ ਸਿਗਾਯੋ ਸੰਤ ਜਲਾਮ ਸ੍ਰੀ ਵਾਹਿ ਹੈ ਗੁਰੂ ਜੀ ਇੱਕ ਓੰਕਾਰ ਸਤ ਗੁਰ ਪਰਸਾ ਸੋਰਠ ਮਹਾਲਾ ਪੰਜਵਾਮ ਹਮਰੀ ਗਣਤ ਨ ਗਣੀ ਆਕਾਈ ਆਪਣਾ ਬਿਰਧ ਪਛਾਣ ਹਾਥ ਦੇ ਰਾਖੇ ਕਰ ਆਪਣੇ சாா சதா ரங்கம்மரி கணத்தனி ஆயா வீர தப்பே ਸਦਾ ਸਦਾ ਰੰਗ ਮਾਣ ਸਾਚਾ ਸਾਹਿਬ ਸਦ ਮਿਹਰਵਾਨ ਬੰਦ ਪਾਇ ਮੇਰੇ ਸਤ ਗੁਰ ਪੂਰ ਹੋਈ ਸਰਵ ਕਲਿਆਣ ਪਾਏ ਪਿੰਡ ਜਿਨ ਸਾਜਿਆ ਦਿੱਤਾ ਪੈਣ ਅਖਾਣ ਆਪਣੇ ਦਾਸ ਕੀ ਆਪ ਪੈ ਜਰਾਖੀ ਨਾਨਕ ਸਦ ਕੁਰਬਾਨ ਜਿਓ ਪਾਏ ਪਿੰਡ ਜਿਨ ਸਾਜਿਆ ਦਿੱਤਾ ਪੈਣ ਅਣਖਾਣ ਆਪਣੇ ਦਾਸ ਕਿਆਪ ਪੈਜ ਰਾਖੀ ਨਾਨਕ ਸਦ ਗੁਰਬਾਣ ਉਚਾਦਰ ਬਾਬੇ ਨਾਨਕ ਦਾ